ਇਹ ਚੀਜ਼ ਅੱਜ ਡਾਕੂਮੈਂਟਸ ਲੈ ਕੇ ਆਏ ਹਾਂ, ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਸੈਂਕਸ਼ਨ ਨਹੀਂ ਦਿੱਤੀ ਗਈ ਬਾਬੇ ਨੂੰ। ਤੇ ਜਦੋਂ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਕਿ ਭਾਈ ਬਾਬੇ ਨੂੰ ਸੈਂਕਸ਼ਨ ਨਹੀਂ ਦਿੱਤੀ, ਸੈਂਕਸ਼ਨ ਦੀ ਚਿੱਠੀ ਆਈ ਵੀ ਹੈ, ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਤਾਂ ਤੁਸੀਂ ਸਭ ਨੇ ਸੁਣੀ ਹੈ, ਆ ਸੁਣ ਲਓ।
ਡੇਰਾ ਸੱਚਾ ਸੌਦਾ ਦੇ ਚੀਜ਼ ਨੂੰ ਪ੍ਰੋਸੀਕਿਊਟ ਕਰਨ ਲਈ ਦੋ ਸਾਲ ਤੋਂ।
ਨਹੀਂ ਨਹੀਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਜੀ। ਉਹ ਪੁਰਾਣਾ ਕੇਸ ਚੱਲ ਰਿਹਾ।
ਉਹ ਸੈਂਕਸ਼ਨ ਜਾਣੀ
ਨਹੀਂ ਨਹੀਂ ਨਹੀਂ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ
ਉਹਨਾਂ ਨੇ ਕਿਹਾ ਜਿਹੜੇ ਐਸਆਈਟੀ ਦੇ ਚੇਅਰਪਰਸਨ।
ਉਹ ਤਾਂ ਜੀ ਦੋ ਵਾਰ ਤਾਂ ਉਹ ਬਦਲਤੇ, ਉਹਨਾਂ ਦਾ ਮੁੰਡਾ ਇਲੈਕਸ਼ਨ ਲੜਿਆ ਜੀ।
ਚਲੋ ਵੇਖੋ, ਪੁਰਾਣਾ ਕੇਸ ਹੈ, ਸਾਡੇ ਵੱਲੋਂ ਕੋਈ ਨਹੀਂ ਜੀ ਰੋਕਿਆ ਗਿਆ, ਇਹ ਪਿਛਲਾ ਕੇਸ ਹੈ। ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਚਿੱਠਾ ਰੱਖਾਂ। ਪਹਿਲਾਂ ਇੱਕ ਤੁਹਾਨੂੰ ਕਲੀਅਰ ਕਰ ਦਿਆਂ ਕਿ ਦੇਖੋ, ਮੈਂ ਫੇਰ ਉਸ ਗੱਲ ਤੇ ਆਉਣਾ ਹੈ ਕਿ ਕਿੱਡੇ ਨੰਗੇ ਚਿੱਟੇ ਹੋ ਕੇ ਮਦਦ ਕਰ ਰਹੇ ਹੈ। ਨਹੀਂ ਤਾਂ ਇਹ ਗੱਲ ਕਹਿ ਸਕਦੇ ਸੀ ਕਿ ਫਾਈਲ ਜੀ ਕਿਸੇ ਅਫਸਰ ਨੇ ਹੀ ਦੱਬ ਕੇ ਰੱਖ ਲਈ, ਸਾਡੇ ਕੋਲੇ ਤਾਂ ਪਹੁੰਚੀ ਨਹੀਂ, ਸਾਡੇ ਤਾਂ ਧਿਆਨ 'ਚ ਹੀ ਨਹੀਂ ਆਈ ਜੀ, ਇਹ ਤਾਂ ਅਸੀਂ ਉਦੋਂ ਹੀ ਦੇ ਦੇਣੀ ਸੀ। ਆ ਜਿਹੜੇ ਬਾਕੀ ਦੇ ਦੋਸ਼ੀ ਆ ਉਹਨਾਂ ਕੇਸਾਂ 'ਚ, ਉਹਨਾਂ ਦੀ ਸੈਂਕਸ਼ਨ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ ਹੈ। ਕੱਲੇ ਰਾਮ ਰਹੀਮ ਦੀ ਸੈਂਕਸ਼ਨ ਪੰਜਾਬ ਸਰਕਾਰ ਨੇ ਨਹੀਂ ਦਿੱਤੀ। ਕਿਉਂ? ਆ ਮੈਂ ਸੈਂਕਸ਼ਨ ਦੀ ਚਿੱਠੀ ਲੈ ਕੇ ਆਇਆ ਉਹਨਾਂ ਦੀ। ਗ੍ਰਹਿ ਮਾਮਲੇ ਅਤੇ ਨਿਆਂ ਨਿਆਂ ਵਿਭਾਗ, ਗ੍ਰਹਿ ਸ਼ਾਖਾ ਛੇ, ਮਨਜ਼ੂਰੀ ਪੰਜਾਬ ਸਰਕਾਰ, ਮੁਕੱਦਮਾ ਨੰਬਰ ਫਲਾਂ ਫਲਾਂ, ਉਹਦੇ ਵਿੱਚ ਉਹ ਬੰਦਿਆਂ ਦੇ ਸਭ ਦੇ ਨਾਂ ਲਿਖ ਕੇ, ਕਿਉਂਕਿ ਉਹ ਛੋਟੀ ਮੱਛੀ ਹੈ, ਸਭ ਦੇ ਨਾਂ ਲਿਖ ਕੇ ਸ਼ਕਤੀ ਸਿੰਘ, ਸੰਨੀ, ਬਲਜੀਤ ਸਿੰਘ, ਰਣਜੀਤ ਸਿੰਘ, ਪੁੱਤਰ ਮੋਹਰ ਸਿੰਘ, ਫਲਾਨਾ ਫਲਾਨਾ, ਸਭ ਦੇ ਲਿਖ ਕੇ ਧਾਰਾ ਦੋ ਸੌ ਪਚਾਨਵੇਂ ਏ ਅਤੇ ਇੱਕ ਸੌ ਤਰਵੰਜਾ ਏ ਆਈਪੀਸੀ ਤਹਿਤ ਮੁਕੱਦਮਾ ਚਲਾਉਣ ਦੀ ਸਮਾਇਤ ਮਨਜ਼ੂਰੀ ਦਿੰਦਾ ਹਾਂ, ਤਾਂ ਜੋ ਯੋਗ ਅਧਿਕਾਰਾਂ ਵਾਲੀ ਅਦਾਲਤ ਦੋਸ਼ੀਆਂ ਉਕਤਾਨ ਵਿਰੁੱਧ ਸਮਾਇਤ ਕਰ ਸਕੇ। ਸਾਈਨ ਹੈ ਜੀ ਅਨੁਰਾਗ ਅਗਰਵਾਲ, ਵਧੀਕ ਮੁੱਖ ਸਕੱਤਰ ਆਈਏਐਸ ਗ੍ਰਹਿ ਮਾਮਲੇ। ਆ ਸੈਂਕਸ਼ਨ ਬਾਕੀ ਬੰਦਿਆਂ ਦੀ ਕਿਵੇਂ ਆ ਗਈ ਫਿਰ ਜੇ ਬਾਬੇ ਰਾਮ ਰਹੀਮ ਦੀ ਨਹੀਂ ਦਿੱਤੀ ਤੁਸੀਂ? ਆ ਹੋਮ ਡਿਪਾਰਟਮੈਂਟ ਦੀ ਸੈਂਕਸ਼ਨ, ਕੱਲੇ ਰਾਮ ਰਹੀਮ ਦੀ ਸੈਂਕਸ਼ਨ ਰੋਕੀ ਵੀ। ਵੇਖੋ ਫਿਰ ਚਿੱਠੀਆਂ ਐਸਆਈਟੀ ਲਿਖ ਰਹੀ ਹੈ ਵਾਰੀ-ਵਾਰੀ ਸਰਕਾਰ ਨੂੰ। ਇਹ ਚੀਜ਼ ਅੱਜ ਡਾਕੂਮੈਂਟਸ ਲੈ ਕੇ ਆਏ ਹਾਂ, ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਸੈਂਕਸ਼ਨ ਨਹੀਂ ਦਿੱਤੀ ਗਈ ਬਾਬੇ ਨੂੰ। ਤੇ ਜਦੋਂ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਕਿ ਭਾਈ ਬਾਬੇ ਨੂੰ ਸੈਂਕਸ਼ਨ ਨਹੀਂ ਦਿੱਤੀ, ਸੈਂਕਸ਼ਨ ਦੀ ਚਿੱਠੀ ਆਈ ਵੀ ਹੈ, ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਤਾਂ ਤੁਸੀਂ ਸਭ ਨੇ ਸੁਣੀ ਹੈ, ਆ ਸੁਣ ਲਓ।
ਡੇਰਾ ਸੱਚਾ ਸੌਦਾ ਦੇ ਚੀਜ਼ ਨੂੰ ਪ੍ਰੋਸੀਕਿਊਟ ਕਰਨ ਲਈ ਦੋ ਸਾਲ ਤੋਂ।
ਨਹੀਂ ਨਹੀਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਜੀ। ਉਹ ਪੁਰਾਣਾ ਕੇਸ ਚੱਲ ਰਿਹਾ।
ਉਹ ਸੈਂਕਸ਼ਨ ਜਾਣੀ
ਨਹੀਂ ਨਹੀਂ ਨਹੀਂ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ
ਉਹਨਾਂ ਨੇ ਕਿਹਾ ਜਿਹੜੇ।
ਉਹ ਤਾਂ ਜੀ ਦੋ ਵਾਰ ਤਾਂ ਉਹ ਬਦਲਤੇ, ਉਹਨਾਂ ਦਾ ਮੁੰਡਾ ਇਲੈਕਸ਼ਨ ਲੜਿਆ ਜੀ।
ਚਲੋ ਵੇਖੋ, ਪੁਰਾਣਾ ਕੇਸ ਹੈ, ਸਾਡੇ ਵੱਲੋਂ ਕੋਈ ਨਹੀਂ ਜੀ ਰੋਕਿਆ ਗਿਆ, ਇਹ ਪਿਛਲਾ ਕੇਸ ਹੈ। ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਚਿੱਠਾ ਰੱਖਾਂ। ਪਹਿਲਾਂ ਇੱਕ ਤੁਹਾਨੂੰ ਕਲੀਅਰ ਕਰ ਦਿਆਂ ਕਿ ਦੇਖੋ, ਮੈਂ ਫੇਰ ਉਸ ਗੱਲ ਤੇ ਆਉਣਾ ਹੈ ਕਿ ਕਿੱਡੇ ਨੰਗੇ ਚਿੱਟੇ ਹੋ ਕੇ ਮਦਦ ਕਰ ਰਹੇ ਆ। ਨਹੀਂ ਤਾਂ ਇਹ ਗੱਲ ਕਹਿ ਸਕਦੇ ਸੀ ਕਿ ਫਾਈਲ ਜੀ ਕਿਸੇ ਅਫਸਰ ਨੇ ਹੀ ਦੱਬ ਕੇ ਰੱਖ ਲਈ, ਸਾਡੇ ਕੋਲੇ ਤਾਂ ਪਹੁੰਚੀ ਨਹੀਂ, ਸਾਡੇ ਤਾਂ ਧਿਆਨ 'ਚ ਹੀ ਨਹੀਂ ਆਈ ਜੀ, ਇਹ ਤਾਂ ਅਸੀਂ ਉਦੋਂ ਹੀ ਦੇ ਦੇਣੀ ਸੀ। ਆ ਜਿਹੜੇ ਬਾਕੀ ਦੇ ਦੋਸ਼ੀ ਆ ਉਹਨਾਂ ਕੇਸਾਂ 'ਚ, ਉਹਨਾਂ ਦੀ ਸੈਂਕਸ਼ਨ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ ਹੈ।